ਬੀਤੇ ਇੱਕ ਦਿਨ ਤੋਂ ਰਾਜਾ ਵੜਿੰਗ ਦਾ ਇੱਕ ਬਿਆਨ ਜਿਹੜਾ ਲਗਾਤਾਰ ਕਈ ਲੋਕਾਂ ਦੇ ਮਨਾਂ ਦੇ ਵਿੱਚ ਚੁੱਭਦਾ ਹੋਇਆ ਨਜ਼ਰ ਆ ਰਿਹਾ। ਉਹ
ਇਸ ਗੱਲ ਦਾ ਜਵਾਬ ਜਿਹੜੇ Tarantarn ਦੇ ਲੋਕ ਨੇ, ਉਹ ਤੁਹਾਨੂੰ ਦੇ ਦੇਣਗੇ।
ਕਹਿੰਦੇ ਨੇ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਚਾਹੀਦਾ।
14 ਤਰੀਕ ਨੂੰ ਜਦੋਂ ਨਤੀਜੇ ਆ ਜਾਣਗੇ, ਆਪ ਹੀ ਪਤਾ ਲੱਗ ਜੂ ਤੁਹਾਨੂੰ।
ਮਨਦੀਪ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਉਸ ਤੋਂ ਠੀਕ ਕੁਝ ਸਮੇਂ ਬਾਅਦ ਹੀ ਰਾਜਾ ਵੜਿੰਗ ਦਾ ਐਡਾ ਵੱਡਾ ਬਿਆਨ ਆਉਂਦਾ, ਵਿਵਾਦਿਤ ਬਿਆਨ ਆਉਂਦਾ, ਕਹਿੰਦੇ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਚਾਹੀਦਾ।
ਐਵੇਂ ਗੱਲਾਂ ਜਾ ਕੇ ਉੱਥੇ ਬਣਾਈ ਜਾਣੀਆਂ, ਆਹ ਕਰਦਾ ਇਹਦਾ ਬਿਆਨ ਦੇਣ ਦਾ ਕੀ ਮਤਲਬ ਸੀਗਾ?
ਉੱਤੋਂ ਕਹਿੰਦੇ ਵੀ ਰਾਜਾ ਵੜਿੰਗ ਵੀ ਪੰਜਾਬ ਨੂੰ ਕਾਂਗਰਸ ਦੀ ਬਹੁਤ ਵੱਡੀ ਦੇਣ ਹੈ।
ਪਤਾ ਹੀ ਹੈ ਸਾਨੂੰ, ਸਾਡੇ ਦਰਬਾਰ ਸਾਹਿਬ ਢਾਤਾ, ਪੰਜਾਬ ਨੂੰ ਅੱਗ ਤੇ ਝੋਕਦੇ ਨੇ। ਉੱਥੇ ਹੋ ਤਾਂ ਉੱਥੇ ਚੋਣਾਂ ਰਹੀਆਂ ਨੇ, ਉੱਥੇ ਹਿੰਦੁਸਤਾਨ ਤੇ ਖਾਲਿਸਤਾਨ ਦੀ ਗੱਲ ਕਿੱਥੋਂ ਆ ਗਈ? ਹਮਲਾ ਕਰਾਤਾ 84 ਦਾ, ਇਹਨਾਂ ਦੀ ਆਕਾ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਹਮਲਾ ਕਰਵਾ ਕੇ ਸਾਡਾ ਦਰਬਾਰ ਸਾਹਿਬ ਢੇਰੀ ਕਰਤਾ। ਇਕੱਲਾ ਦਰਬਾਰ ਸਾਹਿਬ ਹੀ ਨਹੀਂ, ਹੋਰ 37 ਗੁਰੂ ਘਰਾਂ ਦੇ ਉੱਤੇ ਅਟੈਕ ਹੋਇਆ।
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। Tarantarn ਜ਼ਿਮਨੀ ਚੋਣਾਂ ਦਾ ਮਾਹੌਲ ਹੈ ਤੇ ਮਾਹੌਲ ਜਿਹੜਾ ਆ ਕਾਫੀ ਜ਼ਿਆਦਾ ਭਖਿਆ ਹੋਇਆ, ਕਿਉਂਕਿ ਸਾਰੀਆਂ ਪ੍ਰਮੁੱਖ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ। ਉੱਥੇ ਜੇਕਰ ਗੱਲ ਕੀਤੀ ਜਾਵੇ, ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ Bhai Sandeep Sunny ਦੇ ਭਰਾ ਮਨਦੀਪ ਸਿੰਘ ਨੂੰ ਜਿਹੜਾ ਆ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਉੱਥੇ ਹੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਵੀ ਸਮਰਥਨ ਜਿਹੜਾ ਕੀਤਾ ਗਿਆ। ਪਰ ਬੀਤੇ ਇੱਕ ਦਿਨ ਤੋਂ ਰਾਜਾ ਵੜਿੰਗ ਦਾ ਇੱਕ ਬਿਆਨ ਜਿਹੜਾ ਲਗਾਤਾਰ ਕਈ ਲੋਕਾਂ ਦੇ ਮਨਾਂ ਦੇ ਵਿੱਚ ਚੁੱਭਦਾ ਹੋਇਆ ਨਜ਼ਰ ਆ ਰਿਹਾ। ਉਹ ਕਹਿੰਦੇ ਨੇ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਚਾਹੀਦਾ। ਸੋ ਇਸ ਪੂਰੇ ਮੁੱਦੇ ਨੂੰ ਲੈ ਕੇ ਰਾਜਾ ਰਾਜ ਸਿੰਘ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ nirpakh post ਤੇ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਵੇਂ ਵੇਖਦੇ ਹੋ ਰਾਜਾ ਵੜਿੰਗ ਦੇ ਇਸ ਬਿਆਨ ਨੂੰ? ਇੱਕ ਪਾਸੇ ਪੰਥਕ ਸੀਟ ਹੈ, ਉੱਥੇ ਵਾਰਿਸ ਪੰਜਾਬ ਦੇ ਵੱਲੋਂ ਮਨਦੀਪ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਉਸ ਤੋਂ ਠੀਕ ਕੁਝ ਸਮੇਂ ਬਾਅਦ ਹੀ ਰਾਜਾ ਵੜਿੰਗ ਦਾ ਐਡਾ ਵੱਡਾ ਬਿਆਨ ਆਉਂਦਾ, ਵਿਵਾਦਿਤ ਬਿਆਨ ਆਉਂਦਾ, ਕਹਿੰਦੇ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਚਾਹੀਦਾ।
ਇਸ ਗੱਲ ਦਾ ਜਵਾਬ ਜਿਹੜੇ Tarantarn ਦੇ ਲੋਕ ਨੇ, ਉਹ ਤੁਹਾਨੂੰ ਦੇ ਦੇਣਗੇ। 14 ਤਰੀਕ ਨੂੰ ਜਦੋਂ ਨਤੀਜੇ ਆ ਜਾਣਗੇ, ਆਪ ਹੀ ਪਤਾ ਲੱਗ ਜੂ ਤੁਹਾਨੂੰ ਵੀ ਉਹ ਕਿਹਦੇ ਹੱਕ 'ਚ ਭੁਗਤੇ ਨੇ। ਐਵੇਂ ਗੱਲਾਂ ਜਾ ਕੇ ਉੱਥੇ ਬਣਾਈ ਜਾਣੀਆਂ, ਆਹ ਕਰਦਾ ਇਹਦਾ ਬਿਆਨ ਦੇਣ ਦਾ ਕੀ ਮਤਲਬ ਸੀਗਾ? ਇਸ ਬਿਆਨ ਦੇਣ ਦਾ ਮਤਲਬ ਫਿਰਕੂ ਪ੍ਰਸਤ ਕਰਦੇ ਆ ਨਾ ਇਹ, ਪੰਜਾਬ ਨੂੰ ਅੱਗ ਤੇ ਝੋਕਦੇ ਨੇ। ਉੱਥੇ ਹੋ ਤਾਂ ਉੱਥੇ ਚੋਣਾਂ ਰਹੀਆਂ ਨੇ, ਉੱਥੇ ਹਿੰਦੁਸਤਾਨ ਤੇ ਖਾਲਿਸਤਾਨ ਦੀ ਗੱਲ ਕਿੱਥੋਂ ਆ ਗਈ? elections ਦੀ ਗੱਲ ਆ ਉੱਥੇ। ਇਹ ਜਾ ਕੇ ਉੱਥੇ ਪੁੱਠੇ ਸਿੱਧੇ ਬਿਆਨ ਦਿੰਦੇ ਨੇ। ਇਹ ਬਾਜ਼ ਆ ਜਾਣ, ਇਹ ਨਾ ਲਾਂਬੂ ਲਾਉਣ। ਇਹਨਾਂ ਗੱਲਾਂ ਦਾ ਜਵਾਬ ਜਿਹੜੇ ਉੱਥੋਂ ਦੀ ਸੰਗਤ ਨੇ ਆਪ ਹੀ ਦੇ ਦੇਣਾ ਤੁਹਾਨੂੰ। 14 ਤਰੀਕ ਨੂੰ ਮਿਲ ਜਾਣਾ, ਨਾਲੇ ਵੜਿੰਗ ਨੂੰ ਮਿਲ ਜੂ, ਨਾਲੇ ਹੋਰਾਂ ਨੂੰ ਵੀ ਸਾਰਾ ਮਿਲ ਜੂਗਾ। ਭਾਈ ਸਾਰੇ ਅਸੀਂ ਜਿੰਨੇ ਵੀ ਨੇ ਉੱਥੇ ਹਲਕੇ ਦੇ ਵੋਟਰ ਨੇ, ਅਸੀਂ ਬੇਨਤੀ ਕਰਦੇ ਹਾਂ ਭਾਈ ਮਨਦੀਪ ਸਿੰਘ ਨੂੰ ਵੱਡੀ ਲੀਡ ਦੇ ਵਿੱਚ ਜਿਤਾਉਣਾ ਚਾਹੀਦਾ, ਕਿਉਂਕਿ ਉਹਨਾਂ ਦੇ ਪਰਿਵਾਰ ਦੀ ਜਿਹੜੀ ਕੁਰਬਾਨੀ ਹੈ, ਭਾਈ ਸੰਨੀ ਸਿੰਘ, ਸੰਦੀਪ ਸਿੰਘ ਸਨੀ, ਜਿਨ੍ਹਾਂ ਨੇ ਸੂਰੀ ਨੂੰ ਮਾਰਿਆ, ਦੂਜੇ ਆਪਣੇ ਉੱਥੇ ਸੂਬਾ ਸਰਹੰਦ ਨੂੰ ਵੀ ਠੋਕਿਆ, ਤੇ ਉਹਨਾਂ ਦੇ ਭਰਾ ਵੱਲੋਂ ਇਲੈਕਸ਼ਨ ਸਾਰੀਆਂ ਪੰਥਕ ਧਿਰਾਂ ਵਾਰਸ ਪੰਜਾਬ ਜਥੇਬੰਦੀ ਵੱਲੋਂ ਉਹਨਾਂ ਨੂੰ ਕਰਿਆ, ਸਭ ਨੂੰ ਉਹਦੀਆਂ ਜਿਹੜੀਆਂ ਹੈਗੀਆਂ ਨੇ ਹਮਾਇਤ 'ਤੇ ਨੇ, ਅਸੀਂ ਵੀ ਉਹਨਾਂ ਦੀ ਹਮਾਇਤ ਕਰਦੇ ਹਾਂ।
ਪਰਸੋਂ ਅਸੀਂ ਇਕੱਠੇ ਸੀਗੇ। ਇਸ ਕਰਕੇ ਜਿਹੜੇ ਇਹੋ ਜਿਹੇ ਲੀਡਰ ਨੇ, ਇਹ ਬਾਜ਼ ਆ ਜਾਣਾ ਇਹੋ ਜਿਹੇ ਬਿਆਨ ਦੇਣ ਤੋਂ। ਉੱਥੇ ਇਹ ਕਿੱਧਰੋਂ ਆ ਗਏ ਬਿਆਨ ਇਹਨਾਂ ਦਾ? ਲੋਕਾਂ ਨੇ ਆਪੇ Tarantarn ਆਉਣਾ, ਸਭ ਜਾਣਦੇ ਨੇ ਉਹ ਆਪੇ ਤੁਹਾਨੂੰ 14 ਤਰੀਕ ਨੂੰ ਦਾ ਸਵਾਬ ਮਿਲ ਜੂਗਾ।
ਉੱਤੋਂ ਕਹਿੰਦੇ ਵੀ ਰਾਜਾ ਵੜਿੰਗ ਵੀ ਪੰਜਾਬ ਨੂੰ ਕਾਂਗਰਸ ਦੀ ਬਹੁਤ ਵੱਡੀ ਦੇਣ ਹੈ।
ਉਹ ਤਾਂ ਪਤਾ ਹੀ ਹੈ ਸਾਨੂੰ, ਸਾਡੇ ਦਰਬਾਰ ਸਾਹਿਬ ਢਾਤਾ, ਹਮਲਾ ਕਰਾਤਾ 84 ਦਾ ਹੈ, ਤੇ ਬਹੁਤ ਕੁਛ ਕਰਤਾ। 84 ਦੇ ਵਿੱਚ ਜਿਹੜਾ ਦੰਗਾ ਕਰਾਇਆ, ਕਿਹਨੇ ਕਰਾਇਆ ਉਹ? ਇਹ ਉਸ ਵੇਲੇ ਸੁੱਤੇ ਪਏ ਸੀ। ਦੇਖੋ, ਇਹਨਾਂ ਨੇ ਬਹੁਤ, ਕਾਂਗਰਸ ਨੇ ਜ਼ੁਲਮ ਕੀਤਾ। ਇਹਨਾਂ ਦੀ ਆਕਾ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ 'ਤੇ ਹਮਲਾ ਕਰਵਾ ਕੇ ਸਾਡਾ ਦਰਬਾਰ ਸਾਹਿਬ ਢਹਿ ਢੇਰੀ ਕਰਤਾ। ਇਕੱਲਾ ਦਰਬਾਰ ਸਾਹਿਬ ਹੀ ਨਹੀਂ, ਹੋਰ 37 ਗੁਰੂ ਘਰਾਂ ਦੇ ਉੱਤੇ ਅਟੈਕ ਹੋਇਆ। ਤੇ ਲੋਕ ਨਹੀਂ ਇਹਨਾਂ ਨੂੰ ਮੂੰਹ ਲਾਉਂਦੇ। ਉਹ ਤਾਂ ਹੁਣ ਸਾਰਾ ਪਤਾ ਹੀ ਲੱਗ ਜਾਣਾ ਲੋਕ ਕਿੱਧਰ ਹਵਾ ਲਹਿਰ ਬਣ ਗਈ ਆ, ਤੂਫਾਨ ਹੀ ਬਣ ਗਿਆ। ਲਹਿਰ ਕੀ, ਹਵਾ ਕੀ ਚੱਲੀ, ਤੂਫਾਨ ਆਊਗਾ। Bhai Sandeep Sunny ਦੇ ਹੱਕ ਦੇ ਵਿੱਚ, ਮਨਦੀਪ ਸਿੰਘ ਦੇ ਹੱਕ ਦੇ ਵਿੱਚ ਵੱਡੀ ਲੀਡ ਦੇ ਵਿੱਚ ਜਿਹੜੀਆਂ ਉੱਥੋਂ ਦੀਆਂ ਸੰਗਤਾਂ ਨੇ, ਉਹ ਜਿੱਤਿਆ ਕੇ ਉਹਨੂੰ ਵਿਧਾਨ ਸਭਾ ਤੇ ਭੇਜਣਗੀਆਂ। ਸਾਰਿਆਂ ਨੂੰ ਪਤਾ ਲੱਗ ਜੂਗਾ ਉਹ ਵੀ ਕਿਸ ਤਰ੍ਹਾਂ ਗੱਲਬਾਤ ਬਣੀ ਦੀ ਆ। ਇਹ ਭਕਾਈ ਮਾਰਦੇ ਮਾਰੀ ਜਾਣ, ਜਿਹੜਾ ਕੁਛ ਕਹਿੰਦਾ ਕੋਈ ਕੁਛ ਕਹੀ ਜਾਵੇ, ਪਰ ਇਹਨਾਂ ਦੀ ਹੁਣ ਦਾਲ ਨਹੀਂ ਗਲਦੀ। ਲੋਕ ਸਾਰਾ ਕੁਝ ਜਾਣਦੇ ਨੇ।
ਇੱਕ ਇਹਨਾਂ ਨੇ ਵੱਡਾ ਬਿਆਨ ਇਹ ਵੀ ਦਿੱਤਾ, ਕਹਿੰਦੇ ਅੱਜ ਦਾ ਜੋ ਪੰਜਾਬ ਹੈ, ਅੱਜ ਦੇ ਸਮੇਂ ਦਾ, ਉਹ ਅਸੀਂ ਬਣਾਇਆ, ਇਹ ਬਣਾਉਣ ਦੇ ਲਈ ਕਾਂਗਰਸ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਨੇ।
ਆਹੋ, ਇਹਨਾਂ ਨੇ ਕੀ ਕਰਤਾ? ਲੋਕਾਂ ਨੇ ਬਣਾਇਆ, ਚੰਗੇ ਜਿਹੜੇ ਬੰਦੇ ਨੇ ਉਹਨਾਂ ਨੇ ਬਣਾਇਆ। ਇਹਨਾਂ ਨੇ ਕਰਿਆ ਕੀ ਆ? ਇਹ ਤਾਂ ਦਰਜੀ ਦੇ ਕੱਪੜੇ ਤੱਕ ਦੇ ਪੈਸੇ ਨਹੀਂ ਦੇ ਸਕਦੇ, ਉਹ ਵੀ ਰੌਲਾ ਪਾਉਂਦੇ ਫਿਰਦੇ ਨੇ ਵੀ ਸਾਡੇ ਕੱਪੜੇ ਸਮਾਈ ਤਾਂ ਦੇ ਦਿਓ। ਜਿਹੜਾ ਬੰਦਾ ਕੱਪੜਿਆਂ ਦੀ ਸਮਾਈ ਨਾ ਦੇ ਸਕਦਾ ਹੋਵੇ, ਪੰਜਾਬ ਦਾ ਕੀ ਸਮਾਰ ਦੂ ਉਹ? ਹੋਰ ਲੋਕਾਂ ਦਾ ਕੀ ਭਲਾ ਕਰ ਦੂਗਾ?
ਇੱਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਭਾਈ ਮਨਦੀਪ ਸਿੰਘ ਨੂੰ ਸਮਰਥਨ ਦਿੱਤਾ ਗਿਆ। ਉਹ ਕਹਿੰਦੇ ਕਿ Bhai Sandeep Sunny ਦਾ ਪਰਿਵਾਰ ਜਿਹੜਾ ਆ, ਕਿਤੇ ਨਾ ਕਿਤੇ ਕੁਰਬਾਨੀਆਂ ਦਾ ਪ੍ਰਤੀਕ ਹੈ ਤੇ ਅਜਿਹੀਆਂ ਸ਼ਖਸੀਅਤਾਂ ਜਿਹੜੀਆਂ ਨੇ ਅੱਗੇ ਲੈ ਕੇ ਆਉਣਾ ਚਾਹੀਦਾ ਤਾਂ ਕਿ ਪੰਜਾਬ ਦੀ ਰਾਜਨੀਤੀ ਆ ਉਸ ਦੇ ਵਿੱਚ ਬਦਲਾਅ ਹੋਣਾ ਚਾਹੀਦਾ। ਕੀ ਸੋਚਦੇ ਹੋ ਉਸ ਚੀਜ਼ ਬਾਰੇ?
ਬਿਲਕੁਲ, ਦੇਖੋ, ਸਾਰੀਆਂ ਪੰਥਕ ਦੇ ਨਾਲ ਬਦਲਾਅ ਆਊਗਾ। ਹੁਣ ਇਹ ਜਿਹੜੀ ਚੋਣ ਜਿੱਤੀ ਜਾਣੀ ਹੈ, ਇਹ 27 ਦਾ ਇਹਨੇ ਮੁੱਢ ਬਣਾਉਣਾ। 27 ਦੀਆਂ ਜਿਹੜੀਆਂ ਇਲੈਕਸ਼ਨਾਂ ਨੇ, ਉਹ ਇਸੇ ਜ਼ਿਮਨੀ ਚੋਣ ਤੇ ਡਿਪੈਂਡ ਕਰਦੀਆਂ ਨੇ। ਇਸ ਕਰਕੇ ਜਿਹੜੇ ਲੋਕ ਨੇ, ਉਹ ਤਾਂ ਫੈਸਲਾ ਉਹਨਾਂ ਨੇ ਤਾਂ ਕਰ ਹੀ ਲਿਆ। ਉਹਦਾ ਜਿੱਦਣ ਵੋਟਾਂ ਆ ਗਈਆਂ, ਉਹਨਾਂ ਨੇ ਪਾਈ ਦੇਣੀਆਂ ਵੋਟਾਂ। ਇਹਦੇ ਵਿੱਚ ਦੋ ਰਾਵਾਂ ਨਹੀਂ ਹੈਗੀਆਂ। ਤੁਸੀਂ ਕਾਂਗਰਸ ਦਾ ਹੀ ਆ ਰਾਣਾ ਗੁਰਜੀਤ, ਤੇ ਉਹ ਕਿਤੇ ਇਹਨਾਂ ਨਾਲੋਂ ਸੀਨੀਅਰ ਆ ਵੜਿੰਗ ਵਰਗਿਆਂ ਨਾਲੋਂ, ਤੇ ਉਹਦਾ ਬਿਆਨ ਕੀ ਕਹਿੰਦਾ ਉਹ? ਕਹਿੰਦਾ Tarantarn ਦੇ ਵਿੱਚ ਭਾਈ ਅੰਮ੍ਰਿਤਪਾਲ ਦਾ ਫੈਕਟਰ ਚੱਲ ਸਕਦਾ। ਇਹਨਾਂ ਨੂੰ ਸਾਰਾ ਕੁਝ ਪਤਾ, ਇਹਨਾਂ ਦੇ ਚੀਕਾਂ ਨਿਕਲੀਆਂ ਪਈਆਂ ਨੇ, ਅੰਦਰ ਬੈਠਾ ਹੀ ਉਹ ਚੀਕਾਂ ਕਢਾਈ ਜਾਂਦਾ ਇਹਨਾਂ ਦੀਆਂ। ਜਿੱਧਰ ਬਾਹਰ ਆ ਗਿਆ ਫਿਰ ਕੀ ਬਣੂ ਇਹਨਾਂ ਲੋਕਾਂ ਦਾ? ਲੋਕ ਸਾਰਾ ਕੁਝ ਜਾਣਦੇ ਨੇ, ਸੋਸ਼ਲ ਮੀਡੀਆ ਦਾ ਜ਼ਮਾਨਾ, ਕੌਣ ਕੀ ਆ, ਕਿਹਨੇ ਕੀ ਕੀਤਾ ਪੰਜਾਬ ਵਾਸਤੇ, ਕਿਹਨੇ ਪੰਜਾਬ ਦੀ ਬਰਬਾਦੀ ਕੀਤੀ ਆ, ਸਾਰਾ ਕੁਝ ਲੋਕ ਜਾਣਦੇ ਨੇ। ਹੁਣ ਹਿਸਾਬ ਕਿਤਾਬ ਕਰਨਗੇ ਮੌਕਾ।
ਭਾਵੇਂ ਇਹ ਗੱਲ ਬੜੀ ਮਸ਼ਹੂਰ ਹੁੰਦੀ ਹੈ ਕਿ ਪੰਥਕ ਲੋਕਾਂ ਨੂੰ ਕਿਤੇ ਨਾ ਕਿਤੇ ਸਿਆਸਤ ਦੇ ਵਿੱਚ ਰੁਚੀ ਨਹੀਂ ਹੁੰਦੀ ਕਹਿੰਦੇ, ਪਰ ਅੱਜ ਦੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਦੇਖਿਆ ਜਾ ਰਿਹਾ, ਭਾਈ Amritpalsingh ਹੋਰਾਂ ਦੇ ਵੱਲੋਂ ਚੋਣ ਲੜਿਆ ਜਾਂਦਾ, ਐਮਪੀ ਵੀ ਬਣਦੇ ਨੇ, ਉਸ ਤੋਂ ਬਾਅਦ ਕਹਿ ਲਓ ਹੌਲੀ ਹੌਲੀ ਕਰਕੇ ਪੰਥਕ ਜਿਹੜੇ ਆਗੂ ਨੇ ਰਾਜਨੀਤੀ ਵਿੱਚ ਉਤਰ ਰਹੇ। ਲੱਗ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਜਿਹੜੇ ਲੋਕ ਹੋਣਗੇ ਉਹ ਪੰਜਾਬ ਨੂੰ ਸਿਰੇ ਤੋਂ ਚਲਾਉਣਗੇ।
ਬਿਲਕੁਲ, ਪੰਜਾਬ ਦੇ ਵਿੱਚ ਪੰਥਕ ਸਰਕਾਰ ਬਣਨੀ ਹੈ, ਪਿਓਰ ਪੰਜਾਬ ਦੇ ਲੋਕਾਂ ਦੀ ਸਰਕਾਰ 27 ਦੇ ਵਿੱਚ ਬਣੂਗੀ। ਜਿਹੜੇ ਲੋਕਾਂ ਦੇ ਨਾਲ ਪਹਿਲਾਂ ਧੱਕੇ ਹੋਏ ਨੇ ਉਹ ਧੱਕੇ ਨਹੀਂ ਹੋਣਗੇ। ਲੋਕਾਂ ਦੇ ਜਿਹੜੇ ਕੰਮ ਅੜੇ ਹੋਏ ਨੇ, ਜਿਹੜੇ ਮੁੱਦੇ ਨੇ ਪੰਜਾਬ ਦੇ, ਉਹ ਸਾਰੇ ਹੱਲ ਹੋਣਗੇ। ਜਦੋਂ ਚੰਗੇ ਬੰਦੇ ਹੋਣਗੇ ਆਪੇ ਪੰਜਾਬ ਦੇ ਮੁੱਦੇ ਹੱਲ ਕਰਨਗੇ ਉਹ। ਪਰ ਜਿਹੜੀਆਂ ਇਹ ਰਵਾਇਤੀ ਪਾਰਟੀਆਂ ਨੇ, ਖੌਤੀ ਪਾਰਟੀਆਂ ਨੇ, ਇਹਨਾਂ ਨੇ ਕੁਛ ਨਹੀਂ ਕੀਤਾ। ਨਾ ਇੱਥੇ ਕਾਂਗਰਸ ਨੇ ਕੁਛ ਕੀਤਾ, ਨਾ ਇੱਥੇ ਬਾਦਲਾਂ ਨੇ ਕੀਤਾ। ਇਹਨਾਂ ਨੇ ਤਾਂ ਲੁੱਟ ਕੇ ਖਾ ਲਿਆ, ਇਹਨਾਂ ਨੇ ਤਾਂ ਸਾਨੂੰ ਕਰਜ਼ਈ ਕਰਤਾ, ਇਹਨਾਂ ਨੇ ਤਾਂ ਸਾਡਾ ਚੰਡੀਗੜ੍ਹ ਵੀ ਖੁਆਤਾ, ਸਾਡਾ ਪਾਣੀ ਵੀ ਉਹਨਾਂ ਲੋਕਾਂ ਨੇ ਖੋਹ ਲਿਆ, ਬਿਜਲੀ ਬੋਰਡ 'ਤੇ ਸਾਰਾ ਕੁਛ ਖੋਹ ਲਿਆ। ਜਿੰਨੇ ਵੀ ਮੁੱਦੇ ਤੇ ਸਾਰੇ ਉਸੇ ਤਰ੍ਹਾਂ ਪਏ ਨੇ। ਇਹਨਾਂ ਨੇ ਕੱਖ ਨਹੀਂ ਕੀਤਾ, ਇਹਨਾਂ ਨੇ ਲੁੱਟਿਆ ਹੀ ਆ, ਪੰਜਾਬ ਨੂੰ ਲੁੱਟ ਕੇ ਹੀ ਖਾਧਾ ਇਹਨਾਂ ਨੇ। ਪੰਜਾਬ ਦਾ ਭਲਾ ਕਦੇ ਕਿਸੇ ਕਰਿਆ ਹੀ ਨਹੀਂ ਹੈਗਾ।
ਉਸ ਤੋਂ ਬਾਅਦ ਹਰਜੀਤ ਸਿੰਘ ਰਸੂਲਪੁਰ ਵਾਲੇ ਦਾ ਵੀ ਬਿਆਨ ਆਇਆ, ਕਹਿੰਦੇ ਸਾਨੂੰ ਨਾ ਕਹਿ ਲਓ ਕਿ ਖਾਲਿਸਤਾਨ ਚਾਹੀਦਾ, ਨਾ ਹਿੰਦੁਸਤਾਨ ਚਾਹੀਦਾ, ਕਹਿੰਦੇ ਸਾਨੂੰ ਤਾਂ ਅਖੰਡ ਭਾਰਤ ਚਾਹੀਦਾ।
ਤੁਸੀਂ ਉਹਦੀ ਗੱਲ ਹੀ ਨਾ ਕਰਿਆ ਕਰੋ। ਜਿਹੜਾ ਪੰਜਾ ਤਿੰਨਾਂ 'ਚ ਨਾ 13 'ਚ, ਉਹਦੀ ਤੁਸੀਂ ਗੱਲ ਹੀ ਨਾ ਛੇੜਿਆ ਕਰੋ। ਉਹਦਾ ਬਹਿਰੂਪ ਹੀ ਆ, ਉਹਦਾ ਦੇਖ ਕੇ ਬਿਆਨ ਦੇ ਦਿੰਦਾ ਵੀ। ਬਾਕੀ ਉਹਨੂੰ ਕਮੈਂਟ ਪੜ੍ਹਨੇ ਚਾਹੀਦੇ ਨੇ ਵੀ ਲੋਕ ਕੀ ਕਹਿੰਦੇ ਨੇ।
ਸੋ ਬਿਲਕੁਲ ਇਹ Baba Rajaraj Singh ਜੀ ਸੀ ਜਿਨ੍ਹਾਂ ਦਾ ਕਹਿਣਾ ਕਿ ਜਿਸ ਤਰੀਕੇ ਦੇ ਨਾਲ ਭਾਈ ਮਨਦੀਪ ਸਿੰਘ ਹੋਰਾਂ ਨੂੰ Tarantarn ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਸਾਰੀਆਂ ਪੰਥਕ ਜਿਹੜੀਆਂ ਜਥੇਬੰਦੀਆਂ ਨੇ, ਪਾਰਟੀਆਂ ਨੇ ਜਾਂ ਫਿਰ Tarantarn ਦੇ ਜਿੰਨੇ ਵੀ ਵੋਟਰ ਨੇ, ਉਹਨਾਂ ਨੂੰ ਵੱਧ ਚੜ੍ਹ ਕੇ ਜਿਹੜਾ ਆ ਭਾਈ ਮਨਦੀਪ ਸਿੰਘ ਨੂੰ ਸਪੋਰਟ ਕਰਨੀ ਚਾਹੀਦੀ ਹੈ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, nirpakh post.